ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਬਾਬੇ ਦੀ ਕਿਰਪਾ ਨਾਲ ਚਲਾਤੀਆਂ ਜੀ ਮਸ਼ੀਨਾਂ ਅੱਜ ਦੋਨੇ ਕੰਬਾਈਨਾਂ। ਜੀਰੀ ਵਾਢੀ ਦਾ ਕੰਮ ਕਰਤਾ ਸ਼ੁਰੂ ਬਾਬੇ ਦਾ ਨਾਮ ਲੈ ਕੇ। ਇੱਧਰ ਚੱਲਦੀ ਆਪਣੀ Kartar ਤੇ ਉੱਧਰ Vishal, ਉੱਧਰ ਖੜੇ ਟਰੈਕਟਰ ਨਿਊ ਹੋਲੈਂਡ ਛੱਤੀ ਸੌ, ਜੌਂਡੀਅਰ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ। ਮਾਨਕਪੁਰ ਸ਼ਰੀਫ ਲੱਗੇ ਹੋਏ ਆ ਜੀ ਅੱਜ ਜੀਰੀ ਵੱਢਣ। ਪਹਿਲਾ ਦਿਨ ਅੱਜ ਵਾਢੀ ਦਾ, ਅਠਾਰਾਂ ਤਰੀਕ ਹੈ ਜੀ। ਤੇ ਦਿਖਾਉਂਦੇ ਆਪਾਂ ਜੀਰੀ ਤੁਹਾਨੂੰ ਹੁਣ। ਜੀਰੀ ਵਧੀਆ ਏ। ਚੱਲਦੀਆਂ ਮਸ਼ੀਨਾਂ, ਟੈਂਕ ਲੱਗਿਆ ਖਾਲੀ ਕਰਨ Vishal ਦਾ। ਤੇ ਉਧਰ ਖੜੇ ਮਸ਼ੀਨਾਂ ਦੇ ਟਰਾਲੇ। ਮਾਨਕਪੁਰ ਸ਼ਰੀਫ ਲੱਗੇ ਹੋਏ ਆ ਜੀ ਵੱਢਣ। ਖੇਤ ਬਹੁਤ ਗਿੱਲੇ ਆ। ਦੇਖੋ ਜੀ ਕਿਆ ਹੋਇਆ ਵਾ। ਮੋੜ ਪਰ ਖੜਾ ਦੇ ਟਰੈਕਟਰ ਨਾ, ਪਿੱਛ ਪਿੱਛੇ ਨੂੰ ਵੀ ਬੜੀ ਵੱਟ ਹੈ। ਦੇਖੋ ਇੱਥੇ ਤਾਂ ਘੁਮਾ ਕੇ ਪਰਾਂ ਨੂੰ ਕਰਤਾ ਮੂੰਹ। ਮਸ਼ੀਨ ਵੀ ਪਾਈ ਹੋਈ, ਟਰੈਕਟਰ ਵੀ ਪਾਇਆ ਵਾ, ਪਰ ਨਹੀਂ, ਥੱਲੇ ਲੱਗ ਗਈ ਹੁੱਕ ਵੀ। ਲੋ ਜੀ, Kartar ਤੇ Vishal ਦੋਨੇ ਪਾ ਲੀਆਂ। ਟਰਾਲੇ ਮੂਹਰੇ ਤੇ ਕੱਢੀ ਆ ਮਿੱਟੀ, ਥੱਲੇ ਲੱਗ ਗਿਆ ਟਰਾਲਾ ਪੂਰਾ।
ਲੋ ਜੀ, ਨਿਕਲਿਆ ਆ, ਦੇਖੋ ਮਿੱਟੀ। ਪਿੱਛੇ ਜੌਂਡੀਅਰ ਲੱਗਿਆ ਹੋਇਆ ਬੈਂਫਰ ਨਾਲ। ਦੇਖੋ ਜੀ, ਖੇਤ ਬਹੁਤ ਗਿੱਲੇ ਆ ਹਲੇ, ਪਰਸੋਂ ਹੀ ਮੀਂਹ ਪੈ ਕੇ ਹਟਿਆ ਜੀ। ਮੀਂਹ ਵੀ ਬਹੁਤ ਨਜਾਇਜ਼ ਪਿਆ। ਪਿੱਛੇ ਤੇ ਬੈਂਫਰ ਨਾਲ ਲਾ ਕੇ ਧੱਕਿਆ, ਮੂਹਰੇ ਦੋ ਕੰਬਾਈਨਾਂ ਪਾਈਆਂ ਤਾਂ ਨਿਕਲਿਆ ਜੀ ਟਰਾਲਾ। ਅਠਾਰਾਂ ਫੁੱਟਾ ਟਰਾਲਾ ਏ, ਭਰਿਆ ਹੋਇਆ ਏ। ਹਾਂਜੀ ਫੋਰਮੈਨ ਜੀ, ਕਿੱਕਣਾ ਚੱਲਦਾ ਕੰਮ?
ਵਧੀਆ ਵਧੀਆ।
ਹਾਂ ਬਈ, ਕਿੱਕਣਾ ਝਾੜ? ਝਾੜ ਵਧੀਆ। ਹਾਂਜੀ ਫੋਰਮੈਨ ਜੀ, ਅੱਜ ਪਹਿਲਾ ਦਿਨ ਹੈ, ਕਿਵੇਂ ਚੱਲਦਾ ਫਿਰ ਕੰਮ?
ਬਹੁਤ ਵਧੀਆ ਬਾਈ, ਇੰਨਾ ਵਧੀਆ, ਪਹਿਲਾ ਨਜ਼ਾਰਾ ਆ ਗਿਆ ਵੱਢਣ ਦਾ।
ਅੱਛਾ, ਵਧੀਆ ਹੈ।
ਹਾਂ ਜੀ, ਵਧੀਆ, ਬਹੁਤ ਵਧੀਆ।
ਖੇਤ ਥੋੜੇ ਗਿੱਲੇ ਆ ਹਨਾ, ਟਰਾਲਾ ਫਸ ਗਿਆ ਤਾਂ ਦੇਖ ਲਓ।
ਟਰਾਲਾ ਫਸ ਗਿਆ ਤਾਂ ਖੇਤ ਗਿੱਲੇ ਆ ਥੋੜੇ ਜਿਹੇ, ਪਰ ਆ ਬਹੁਤ ਵਧੀਆ ਹੈ।
ਹਾਂ ਜੀ, ਠੀਕ ਹੈ ਜੀ। ਝਾੜ ਵੀ ਵਧੀਆ ਹੈ ਨਾ?
ਝਾੜ ਵੀ ਵਧੀਆ, ਸੋਲਾਂ ਫੁੱਟਾ ਟਰਾਲਾ, ਪੰਜ ਖੇਤ ਵੱਡੇ, ਟਰਾਲਾ ਫੁੱਲ।
ਹਾਂ, ਸਹੀ ਗੱਲ ਹੈ। ਪਹਿਲਾ ਦਿਨ ਹੈ ਜੀ ਅੱਜ, ਅਠਾਰਾਂ ਤਰੀਕ ਹੈ, ਨੌਵਾਂ ਮਹੀਨਾ। ਬਾਬੇ ਦੇ ਨਾਂ ਲੈ ਕੇ ਕਰਤਾ ਕੰਮ ਸਟਾਰਟ ਅੱਜ।
ਆ ਦੱਬੇ ਮੜਾ।
ਜਸ ਕਰਨ ਵੀ ਆ ਗਿਆ। ਖੇਤ ਬਹੁਤ ਗਿੱਲੇ ਆ, ਬਹੁਤ ਜ਼ਿਆਦਾ ਮੀਂਹ ਪਿਆ ਜੀ ਆਪਣਾ। ਉਧਰ ਟੈਂਕ ਭਰੀ ਖੜੀ ਆ ਮਸ਼ੀਨ, ਟਰਾਲਾ ਫਿਰ ਨਿਕਲਦਾ ਨਹੀਂ ਹੈ, ਹੁਣ ਬਾਹਰ ਕੱਢਿਆ। ਲੋ ਜੀ, ਹੁਣ ਬਾਹਰ ਲਿਆਂਦਾ ਟਰੈਕਟਰ, ਬਾਹਰੇ ਪਾਉਂਗੇ ਹੁਣ ਦਾਣੇ। ਉਧਰ Kartar ਵੀ ਭਰੀ ਖੜੀ ਹੈ ਟੈਂਕ।
ਹਾਂਜੀ ਫੋਰਮੈਨ ਜੀ, ਕਿੱਕਣਾ ਚੱਲਦਾ ਕੰਮ?
ਬਹੁਤ ਵਧੀਆ ਚੱਲ ਰਿਹਾ ਫੁੱਲ।
ਵਧੀਆ ਚੱਲਦਾ ਜੀ?
ਹਾਂ ਜੀ ਹਾਂ, ਵਧੀਆ ਵਧੀਆ ਚੱਲ ਰਹੀ ਹੈ।
ਵਧੀਆ ਚੱਲਦੀ ਮਸ਼ੀਨ? ਓਕੇ ਹੈ ਕੰਮ ਦੋਨੇ, ਦੂਈ ਕਰਤਾਰ ਵੀ ਓਕੇ ਹੈ ਜੀ ਕੰਮ ਹੈ ਜੀ?
ਸਰਕਾਰ ਵੀ ਪੂਰੀ ਸੈੱਟ ਹੈ।
ਠੀਕ ਹੈ ਜੀ। ਬਾ ਖੇਤ ਥੋੜ੍ਹੇ ਜਿਹੇ ਗਿੱਲੇ ਹੈ ਜੀ, ਹੈ ਨਾ ਉਹਦੇ?
ਹਾਂ, ਖੇਤ ਗਿੱਲੇ ਆ।
ਹਾਂ, ਉਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ, ਬਾਹਰ ਪਾਉਣੇ ਪੈਂਦੇ ਦਾਣੇ ਆ ਕੇ।
ਹਾਂ,
ਪਹਿਲਾਂ ਦੇਖਿਆ ਜੀ ਆਪਾਂ, ਟਰਾਲਾ ਵਿੱਚ ਗੜ ਗਿਆ ਸੀ, ਹੁਣ ਫਿਰ ਬਾਹਰ ਹੀ ਖੜਾਇਆ।
ਹੋਰ ਟਰਾਲਾ ਦੋ ਮਸ਼ੀਨਾਂ ਪਾ ਕੇ ਕੱਢਿਆ।
ਦੋ ਮਸ਼ੀਨਾਂ ਨਾਲ ਕੱਢਿਆ ਜੀ, ਦੋ ਟਰੈਕਟਰ ਵੀ ਤੇ ਜੀ ਨਾਲ,
ਹਾਂ, ਦੋ ਟਰੈਕਟਰ ਵੀ ਦੇ।
ਤਾਂ ਕਿਤੇ ਨਿਕਲਿਆ। ਹੁਣ ਵਿਸ਼ਾਲ ਗਈ, ਹੁਣ ਕਰਤਾਰ ਆਊਗੀ ਦਾਣੇ ਪਾਉਣ। ਬੰਬੂ ਭਰ ਭਰ ਕੇ ਉਰੀ ਆਉਣਾ ਪੈਂਦਾ ਹੁਣ ਦਾਣੇ ਪਾਉਣ। ਵੀਰ ਲੱਗਿਆ ਹੋਇਆ ਚਲਾਉਣ। ਫੋਰਮੈਨ ਜੀ ਹਲੇ ਥੱਲੇ ਤੇ ਘੁੰਮਦੇ ਫਿਰਦੇ ਆ, ਦੇਖਦੇ ਫਿਰਦੇ ਮਸ਼ੀਨਾਂ ਦੇ ਆਲੇ ਦੁਆਲੇ ਵੀ ਓਕੇ ਆ ਕੰਮ। ਛੋਟਾ ਵੀਰ ਵੀ ਉੱਧਰ। ਲਓ ਜੀ, ਹੁਣ ਕਰਤਾਰ ਗਈ ਦਾਣੇ ਪਾਉਣ। ਮੌਸਮ ਫੇਰ ਬੱਦਲ ਪੂਰਾ ਹੋਇਆ ਵਾ। ਅੱਜ ਤਿੰਦਰ ਕਹਿੰਦਾ ਆ ਜਾਓ ਬਸ ਵੱਢ ਦੋ, ਕਿਤੇ ਦੁਬਾਰੇ ਫੇਰ ਨਾ ਮੀਂਹ ਪੈ ਜਾਵੇ, ਕਹਿੰਦਾ ਫੇਰ ਨਹੀਂ ਵੱਢ ਹੋਣੇ। ਤਾਂ ਕਰਕੇ ਅੱਜ ਆਈਆਂ ਫਿਰ ਮਸ਼ੀਨਾਂ। ਉਧਰ ਇੰਦੀ ਵੀ ਆ ਗਿਆ। ਲਓ ਜੀ, ਆ ਗਈਆਂ ਮਸ਼ੀਨਾਂ ਘਰੇ। ਮਿਲੋ ਫੋਰਮੈਨ ਜੀ ਉਹਨਾਂ ਨੂੰ। ਹਾਂਜੀ ਫੋਰਮੈਨ ਜੀ, ਕਿੱਕਣਾ ਰਹੀਆਂ ਮਸ਼ੀਨਾਂ?
ਮਸ਼ੀਨਾਂ ਬਹੁਤ ਵਧੀਆ ਰਹੀਆਂ ਬਾਈ, ਬਹੁਤ ਵਧੀਆ ਚੱਲੀਆਂ। ਬਾਰਾਂ ਕਿੱਲੇ ਵੱਢੇ ਦੋਹੇ ਮਸ਼ੀਨਾਂ, ਛੇ ਛੇ ਕਿੱਲੇ ਵੱਢਿਆਂ ਦੇ।
ਅੱਛਾ ਜੀ,
ਵਧੀਆ ਚੱਲੀਆਂ, ਕੋਈ ਬ੍ਰੇਕ ਡਾਊਨ ਨਹੀਂ, ਕੋਈ ਚੌਲ ਨਹੀਂ ਤੋੜਿਆ, ਕੋਈ ਸਾਫ਼ ਐਨ ਬਹੁਤ ਵਧੀਆ। ਐਸ ਐਮ ਐਸ ਗੱਲ ਵੱਢੀ ਅਸੀਂ।
ਅੱਛਾ ਜੀ, ਹਾਂਜੀ ਹਾਂ,
ਹਾਂ, ਉਹ ਕਹਿੰਦਾ ਬੰਦਾ ਕਹਿੰਦਾ ਮੈਂ ਐਸ ਐਸ ਐਮ ਗੱਲ ਵਢਾਉਣੀ ਆ।
ਅੱਛਾ ਜੀ।
ਐਵੇਂ ਹੀ
ਤੇ ਉਹਨਾਂ ਸੁਪਰ ਸੀਡਰ ਨਾਲੇ ਕਰ ਦੇਣਾ ਉਹਨੇ ਆਲੂ ਉਲੂ ਦੀ ਆਲੂ।
ਹਾਂ, ਸੁਪਰ ਹਿੱਟ ਕਰਤਾਰ ਵੀ ਵਧੀਆ ਚੱਲੀ ਆ ਤੇ ਵਿਸ਼ਾਲ ਦਾ ਫੋਰਮੈਨ ਵੀ ਖੜਾ।
ਹਾਂਜੀ ਹਾਂਜੀ ਫੋਰਮੈਨ ਜੀ,
ਬਹੁਤ ਵਧੀਆ ਕੰਮ ਚੱਲਿਆ ਜੀ।
ਹਾਂਜੀ ਵਧੀਆ ਚੱਲੀਆਂ ਜੀ ਹੈਂ ਹੋਰ?
ਹਾਂ ਹਾਂ, ਵਧੀਆ ਚੱਲੀਆਂ। ਬਾਰਾਂ ਕਿੱਲੇ ਵੱਢੇ ਨਾ ਦੋ ਮਸ਼ੀਨਾਂ ਨੇ ਦੋ ਵਜੇ ਤੋਂ ਬਾਅਦ।
ਅੱਛਾ ਜੀ।
ਹਾਂ
ਬਾਕੀ ਖੇਤ ਵੀ ਬਹੁਤ ਗਿੱਲੇ ਤੇ ਵੈਸੇ, ਹੈ ਨਾ?
ਹਾਂ, ਖੇਤ ਬਹੁਤ ਗਿੱਲੇ ਤੇ ਬ੍ਰੇਕਡਾਊਨ ਕੋਈ ਨਹੀਂ ਆਈ।
ਹਾਂ ਹਾਂ, ਓਕੇ, ਤਾਂ ਮਤਲਬ ਵਧੀਆ ਚੱਲੀਆਂ।
ਹਾਂ, ਚੌਲ ਨਹੀਂ ਆਇਆ।
ਅੱਛਾ ਜੀ, ਹਾਂ ਜੀ, ਹਾਂਜੀ ਹਾਂ।
ਹੂੰ, ਸਾਫ ਵਢਾਈ ਐਨ।
ਤੇ ਮਸ਼ੀਨਾਂ ਐਨ ਘੈਂਟ ਚੱਲੀਆਂ ਜੀ, ਬਾਬੇ ਦੀ ਕਿਰਪਾ ਨਾਲ ਕਰਤਾ ਕੰਮ ਸਟਾਰਟ। ਤੇ ਹੋਰ ਵੀ ਤੁਹਾਨੂੰ ਅੱਗੇ ਦਿਖਾਉਂਗੇ ਜਿਵੇਂ ਵੱਢਦੇ ਆ। ਤਾਂ ਅੱਜ ਦਾ ਪਹਿਲਾ ਦਿਨ ਤਾਂ ਜੀ, ਤੇ ਅਠਾਰਾਂ ਤਰੀਕ ਹੈ ਅੱਜ, ਨੌਵਾਂ ਮਹੀਨਾ, ਤੇ ਚੱਲੂਗਾ ਜੀ ਬਾਕੀ ਕੰਮ ਜਿਵੇਂ ਹੋਰ ਆਪਾਂ ਅੱਗੇ ਬਣਾਵਾਂਗੇ ਬਲੌਗ। ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਸਾਡੀ ਵੀਡੀਓ ਦੇਖਣ ਲਈ।
ਕੱਲ ਮੂੰਗੀ ਦਾ ਕਹਿਣਾ ਮੂੰਗੀ ਕੱਲ।